ਅਸੀਂ ਮੋਟਰ ਤੇ ਆਏ ਮੋਟਰ ਬੰਦ ਕਰਨ, ਤੇ ਇਹ ਇੱਥੇ ਪਈ ਸੀਗੀ, ਪਤਾ ਨਹੀਂ ਇਹਨੇ ਜਾਂ ਕੋਈ ਇਹਨੂੰ ਕੋਈ ਖਾ ਲਈ ਏਦਾਂ ਦੀ ਚੀਜ਼। ਹਾਂ, ਜਿੱਦਾਂ ਪਾਣੀ ਪਾਉਂਦੇ ਨਾ, ਓਲੇ ਮਾੜਾ ਜਿਹਾ ਨਾ ਹਿੱਲਦੀ ਜੁਲਦੀ ਆ।
ਆਹ ਜਦੋਂ ਅਸੀਂ ਕਿਸੇ ਵੇਲੇ ਸਪਰੇਅ ਕਰੀਦੀ, ਜਿਹੜੀ ਬੰਦੇ ਨੂੰ ਦਵਾਈ ਚੜ੍ਹ ਜਾਏ ਨਾ, ਤੈਨੂੰ ਲੱਗਦਾ ਕਿ ਮੈਨੂੰ
ਲਓ। ਚੱਲ ਫੇਰ ਕਰ ਬੰਦ ਯਾਰ। ਬੰਦਾ ਸਾਡਾ ਜੁਗਾੜ ਲਾਉਣ ਡਿਆ ਤੇ ਮੋਟਰ ਦੀ ਚਾਬੀ ਗਏ ਆਪਾਂ ਭੁੱਲ। ਤੇ ਦੇਖਣਾ ਜੇ ਆਟੋਮੈਟਿਕ ਇੱਥੋਂ ਬੰਦ ਹੋ ਗਿਆ ਹੈ। ਕਿਸੇ ਵੇਲੇ ਅਡਾਰ ਕਿੱਦਾਂ ਦੀ ਹੁੰਦੀ ਬੰਦੇ ਦੀ, ਤੇ ਹੁਣ ਬਿਲਕੁਲ ਬੱਸੋਂ ਬਾਹਰ ਹੋਈ ਪਈ ਆ, ਹੈਂ। ਸਾਬੀ ਤੇ ਲੜ ਗਈ ਧਮੋੜੀ। ਸਾਬੀ ਦਿਖਾਈਂ ਬੁੱਲ੍ਹ। ਲੈ ਵਿਚਾਰ।
ਸਾਡੇ ਪਿੰਡ ਦਾ ਇਹ ਸੁਣਾ ਸੋ ਇੱਧਰ ਹੀ।
ਇਹ ਸਾਰਾ ਸਾਡੇ ਪਿੰਡ ਦਾ ਹੀ ਆ।
ਸਾਡੇ ਪਿੰਡ ਮੇਰੇ ਗੰਨੇ ਲਾਗੇ ਪਹੁੰਚਦਾ, ਲੈ ਤੁਸੀਂ ਰੁੜ੍ਹ ਜਾਂਦੀ ਤੇ ਲੱਗ ਜੇ ਤੇ ਲੱਗ ਜੇ।
ਅਸਲੀ ਦਰਿਆ ਭਲਾ ਕਿੱਥੇ ਤੱਕ ਤੈਨੂੰ ਪਤਾ? ਦਰਿਆ ਨੇ ਘਰ ਉੱਥੇ ਤੱਕ ਬਣਾਏ ਆ। ਤੇ ਹੁਣ ਲੋਕ ਵੀ ਨਹੀਂ।
ਅਸੀਂ ਮੋਟਰ ਤੇ ਆਏ ਮੋਟਰ ਬੰਦ ਕਰਨ, ਤੇ ਇਹ ਇੱਥੇ ਪਈ ਸੀਗੀ, ਪਤਾ ਨਹੀਂ ਇਹਨੇ ਜਾਂ ਕੋਈ ਇਹਨੂੰ ਕੋਈ ਖਾ ਲਈ ਏਦਾਂ ਦੀ ਚੀਜ਼, ਹਿੱਲਦੀ ਨਹੀਂ ਪਈ। ਮਾੜਾ ਮੋਟਾ ਪਾਣੀ ਪਾਉਂਦੇ ਵੀ ਚੱਲ ਇਹਨੂੰ ਕੋਈ ਮਾੜਾ ਮੋਟਾ ਸੁਰਤ ਜਿਹੀ ਆਵੇ, ਪਰ ਹਿੱਲਦੀ ਨਹੀਂ ਪਈ। ਫਿਰ ਥੱਲੇ ਤਾਰ ਦੇ, ਇੱਧਰ ਪਾਣੀ ਦੇ ਛਿੱਟੇ ਪਈ ਜਾਣੇ ਇੱਥੇ ਵਿਚਾਰੀ ਤੇ।
ਪਾਣੀ ਨੇ ਜਦੋਂ ਦਵਾਈ ਬੰਦੇ ਨੇ ਕੋਈ ਖਾਧੀ ਹੋਏ ਨਾ, ਸਿਰ 'ਚ ਪਾਣੀ ਪਾਈਏ, ਇਹ ਹੁਣੇ ਕਰਦਾ ਕਾਇਮ ਇਹਨੂੰ।
ਆ ਹੁੰਦੀ ਕਾਇਮ ਜਲੇ। ਗੱਲ ਕੀ, ਕੀ ਖਾਂਦਾ ਹੋਊਗਾ ਯਾਰ ਸਾਬੀ ਇਹਨੇ?
ਦਵਾਈਆਂ ਬਹੁਤ ਲੋਕਾਂ ਨੇ ਕਮਾਦ ਦੀਆਂ ਪਾਈਆਂ ਯਾਰ।
ਉਹੀ ਆ। ਇਹ ਮੈਂ ਕੱਲ ਉੱਥੇ ਵੀ ਵੇਖੀ, ਅੱਜ ਨਹੀਂ ਇੱਥੇ। ਕੱਲ ਮੈਂ ਉਹ ਉੱਥੇ ਵੇਖੀ ਸਾਬੀ, ਇਹੀ ਸੀਗੀ ਘੁੱਗੀ ਜਿਹੀ। ਆ ਸੁਰਤ ਆਉਂਦੀ ਜਲੇ ਪਾਣੀ ਜਿਹਾ ਪੈਂਦਾ ਹਨਾ। ਚੱਲ ਯਾਰ ਬਚਾਅ ਹੋ ਜਾਵੇ। ਉਹ ਪਾਣੀ ਪੀਣ ਡਈ ਓਏ, ਮਾਮਾ ਨੂੰ ਤੇਹ ਲੱਗੀ ਆ ਮੇਰੇ ਹਿਸਾਬ ਨਾਲ। ਇਹਨੇ ਪਾਣੀ ਦੂਜਾ ਤਾਂ ਨਹੀਂ ਕਿਤੇ, ਆਹ ਦਵਾਈ ਵਾਲਾ ਤਾਂ ਨਹੀਂ ਪੀ ਲਿਆ?
ਮੈਨੂੰ ਉਹੀ ਲੱਗਣ ਡਿਆ। ਉਹ ਤੇਰੀ।
ਪਿਲਾ ਪਾਣੀ ਪਿਲਾ ਯਾਰ।
ਉਹ ਮੈਂ ਮੋਟਰ ਤੇ ਆ, ਕੰਮ ਕਰਨ ਡਿਆ। ਹੈਲੋ, ਮੋਟਰ ਤੇ ਆ।
ਦੇਖੋ ਜੀ, ਸਾਡਾ ਫਰਜ਼ ਆ। ਚਲ ਆ, ਉਹ ਹਿਲਾਈ ਤਾਂ ਹੋਣਾ ਮਾਸਾ। ਹਾਂ ਹਾਂ, ਪਾ ਪਾ ਪਾਣੀ ਯਾਰ, ਹੋ ਜਾਣਾ ਇਹਨੇ ਕਾਇਮ। ਚੱਲ ਯਾਰ, ਦੇਖ ਲੈ ਕੁਦਰਤੀ ਆਪਾਂ ਆ ਗਏ, ਆਪਣਾ ਹੈਗਾ ਕੋਈ ਇਰਾਦਾ ਇੱਧਰ ਆਉਣ ਦਾ? ਜੇ ਬਚ ਗਈ ਨਾ ਸਾਬੀ, ਇਹ ਪੁੰਨ ਤੈਨੂੰ ਹੀ ਆ ਓਏ।
ਹੋ ਗਈ ਕਿ ਨਹੀਂ ਪੈਰਾਂ ਤੇ?
ਮੈਂ ਕਿਹਾ ਚਲੋ ਦਿਖਾ ਦਿੰਨੇ ਆ, ਬੰਦਾ ਸਾਡਾ ਪੁੰਨਦਾਨ ਵੀ ਕਰਦਾ ਕਿਸੇ ਵੇਲੇ, ਹੈਂ। ਮਾਲਕ ਨੇ ਸਾਰਿਆਂ ਦਾ ਕੁਛ ਨਾ ਕੁਛ ਸੋਚਿਆ ਆ ਜੀ।
ਰੱਬ ਨੇ ਇਹਨੂੰ ਬਚਾਉਣਾ ਸੀ ਤੇ ਸਾਨੂੰ
ਇਹਨੂੰ ਬਚਾਉਣਾ ਸੀਗਾ, ਸਹੀ ਗੱਲ ਆ। ਹੋਈ ਮਾੜੀ ਸੁਰਤ ਜਿਹੀ ਤੇ ਆਈ ਆ ਤਾਂ।
ਇਹਨੇ ਹੁਣੇ ਕਾਇਮ ਹੋਣਾ ਸੀ।
ਉੱਡੂਗੀ ਤੇਰੇ ਹਿਸਾਬ ਨਾਲ? ਗੱਲ ਬਣਨ ਨਹੀਂ ਡਈ ਮੇਰੇ ਹਿਸਾਬ ਨਾਲ ਨਾ। ਕੋਈ ਨਸ਼ੇ ਵਾਲੀ ਚੀਜ਼ ਖਾ ਆ, ਹੋਈ ਮਾੜੀ ਸੁਰਤ ਚ ਆਈ, ਆਉਣ ਡਈ ਆ ਬਈ। ਉੱਠ ਪੁੱਤ, ਮਾਰ ਛੜੱਪਾ ਮਾੜਾ ਜਿਹਾ, ਹਿਲਾ ਖੰਭ ਆਪਣੇ।
چل چل چل، کے آنا ہن توں۔
تھلے بٹھا ایدھر۔ ہاں، جداں پانی پاؤندے نا، اوہلے ماڑا جیہا نا ہلدی جلدی آ۔
آہ جدوں اسیں کسے ویلے سپرے کریدی، جیہڑی بندے نوں دوائی چڑھ جائے نا، تینوں لگدا کہ مینوں نشہ ہون لگ پیا، دوائی چڑھ گئی آ۔
پانی، ہاں۔
پرنا کھول کے سر تے پانی پا لوں گا، تیرا ٹھیک اے۔
نہیں، پانی نال تے صحیح گل آ، پانی نال تھوڑا جیہا سرت آ جاندی آ اوہ۔
ہسپتال تک پہنچ جانا توں۔
ادھا نشہ اتر جاندا پانی نال۔
آہو۔ ایہہ تاں نشہ ای ہویا آ۔
ایہہ یار کل دی ایداں ای پئی آ، آہ اوتھے سیگی پہلاں، آہ ہن میں ہن ویکھی آ، پتا نہیں کدھر گئی آ یار، کدھروں آئی آ۔ تھلے تار ہاں ماڑا جیہا۔
ہلاؤن لگ پئی پیر پور۔
ہلا کر ہاں ماڑا جیہا۔ لؤ جی، موسم وی چلو ٹھنڈا ہو گیا، چل ایہدا ماڑا جیہا ہو جاوے نا کوئی کم صحیح۔ گھر لے چلیے ایہنوں، پائیے پانی پونی جا کے، فیر جلے اڈ جائے گی آپے تے لے چلیے گھر نوں۔ ہیں؟
لے چلدے نا وی۔
آ اپر کوٹھے تے رکھ داں گے، آپے اڈ جائے گی مڑ کے۔ دانا پانی پاواں گے، ہے نا؟
ایہنوں کھا جانا کہ کتیاں کاتیاں نے آ کے تے۔
لے چلیے فیر؟
ہور میں ڈنڈا پھڑ کے موٹر تے بند کراں۔
آہو یار، ڈنڈا وڈا لبھ یار سابی کوئی، ایہنوں لے جانے گھر۔ گھرے دیکھدے آں ایہدا کوئی ٹریٹمنٹ کر کے جے گل بنی آ۔ تے باقی چلو، باقی ایہدی قسمت، پر آپاں ایہدی سیوا کردے آں ماڑی موٹی۔ تے جے گل بنی، جے بچاء ہو گیا ایہدا تاں۔ اگے میں دنے وی دیکھیا، مشک ایہدی آؤندی سیگی۔ ایہہ نا کھڈ دے وچ واڑیا میرے حساب نال سپ نے ایہنوں پہلاں، فیر باہر لیاندا کڈھ کے۔ اگے نہیں سیگی پئی، جدوں میں سویرے آیا نا، اودوں ہے نہیں سیگی یار۔
کوئی جیو آ ماردا ایہناں نوں بھین۔
ایہنوں کوئی چیز ایہناں نوں ماردی آ میرے حساب نال، کوئی سپ سُپ ماردا آ یار۔ رب جاندا آ۔ آہ تے دتی آ مار۔ تے ایہہ میں سویرے آیا تے مشک جیہی آؤندی پئی سی تے فیر ایہدی آؤندی ہونی آ۔ باقی اوہنوں لے جاندے آں، اوہدے وچ اجے ساہ پران ہیگے آ، اوہنوں دیکھدے آں جے گل بنی۔ تے جھونا کداں ماردا نا ٹھاٹھاں۔ لؤ جی۔ چل فیر کر بند یار، چلیے۔ بندہ ساڈا جگاڑ لاؤن ڈیا تے ਮੋਟਰ ਦੀ ਚਾਬੀ ਗਏ آپاں بھل۔ تے دیکھنا جے آٹومیٹک ایتھوں بند ہو گیا اے۔
سوئچ تک تے پہنچ گیا اوداں، پر آٹومیٹک سالا آن آنا۔
نال لگ گیا کہ نہیں؟
ایہہ دیکھیں، ایہہ اینا کو فرق رہ گیا سی۔
پہنچیا تے پیا یار۔
نہیں پہنچیا پیا دے۔
نہیں پہنچیا۔ چل آ جا فیر یار، دیکھدے آں کوئی ہور۔
ماڑا جیہا نال لگنا سی، ٹک دی آواز آؤنی سی یار۔
آ جا، کوئی گل نہیں، چلدے آں۔ چابی لے آؤنے آں جا کے۔ نال لیاندی آ تے گھرے کردے ایہدا ٹریٹمنٹ۔
اڈدی جا رہی اے۔
ہاں، دیکھ لے کسے ویلے اڈار کداں دی ہوندی بندے دی، تے ہن بالکل وسوں باہر ہوئی پئی آ، ہیں۔ کداں اڈیں گی کہ نہیں؟ تینوں لے کے آؤنے آں، دیکھ لا۔ جے تے تیری ودھی ہوئی تے توں ضرور بچیں گی۔
ਚੱਲ ਘਰੇ ਲਿਆ ਕੇ ਮਿਲਦੇ ਆ, ਘਰੇ ਕਰ ਲਈਏ ਆਪਾਂ। ਸਾਬੀ ਦੇ ਲੜ ਗਈ ਧਮੋੜੀ। ਸਾਬੀ ਦਿਖਾਈਂ ਬੁੱਲ੍ਹ। ਲੈ ਵਿਚਾਰ। ਪਾਣੀ ਪੀ ਦੱਬ ਕੇ। ਆਹੋ ਸੱਚ, ਪਾਣੀ ਨਾਲ ਸੋਜ ਘੱਟ ਪੈਂਦੀ ਆ ਤੇ ਇੱਕ ਖੁਰਾਕ ਲੈ ਲੈਂਦੇ ਉੱਥੋਂ ਮਾੜਾ ਜਿਹਾ, ਜਿਹਦਾ ਸਹੀ ਹੋ ਜਾਊਗਾ।
ਅਰੇ ਜਾਣਾ।
ਕਿੱਥੇ ਜਾਣਾ?
ਦਵਾਈ ਲੈਣ।
ਕਿਹੜੀ?
ਇੱਕ ਆਹ।
ਹਾਂ।
ਆਹ, ਤੇ ਜਿਹੜਾ ਫਿਰ ਦੂਏ ਪੱਤੇ ਇੱਕ
ਲਿਆ ਦਿੰਨੇ ਆ। ਹਾਂਜੀ, ਹਾਂਜੀ।
ਤੇ ਇੱਕ ਆਹ ਦੇ, ਆਹ ਇੱਕੋ ਹੀ।
50 ਤੇ ਦਵਾਈਆਂ ਗਿਣਾ ਤੀਆਂ। ਕਿੱਧਰ ਰੱਖਿਆ ਉਹਨੂੰ? ਹਾਂ, ਪਾਇਆ ਪਾਣੀ ਪੂਣੀ ਉਹਨੂੰ? ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਯਾਰ ਅੱਜ ਚੱਲੇ ਆ ਜਿਮ ਬੜੇ ਦਿਨਾਂ ਬਾਅਦ, ਬਸ ਰੌਣਕ ਮੇਲਾ ਕਰਨ ਚੱਲ ਜਈਦਾ ਆ। ਤੇ ਆਣ ਕੇ ਤੁਹਾਨੂੰ ਦਰਿਆ ਤੇ ਪਾਣੀ ਦਿਖਾਉਣੇ, ਦਰਿਆ ਤੇ ਪਾਣੀ ਬਹੁਤ ਆ ਗਿਆ। ਸੋ ਆਪਾਂ ਜਿਮ ਚੋਂ ਸਿੱਧੇ ਦਰਿਆ ਤੇ ਤੁਹਾਡੀ ਵੀਡੀਓ ਦਿਖਾਉਣੀ ਆ ਤੇ ਦਿਖਾਉਣੇ ਤੁਹਾਨੂੰ ਦਰਿਆ ਤੇ ਜਾ ਕੇ ਵੀ ਕੀ ਮਾਹੌਲ ਚਾਲ ਆ। ਪਿੰਡ ਦੇ ਵਿੱਚ ਬੜਾ ਸਹਿਮਦਾ ਮਾਹੌਲ ਬਣਿਆ ਪਿਆ ਆ। ਸੋ ਮਿਲਦੇ ਆ ਦਰਿਆ ਉੱਤੇ ਜਾ ਕੇ। ਆ ਗਏ ਆ ਮੋਟਰ ਬੰਦ ਕਰਨ ਤੇ ਹੁਣ ਤੁਹਾਨੂੰ ਪੁਲ ਦਾ ਨਜ਼ਾਰਾ ਦਿਖਾਉਣੇ। ਪੁਲ ਕੱਲ੍ਹ ਪਾਣੀ ਪੂਣੀ ਤੇ ਵਾਹਵਾ ਆਇਆ ਸੀਗਾ ਜਦੋਂ ਅਸੀਂ ਦੇਖਣ ਗਏ ਤੇ ਵੀਡੀਓ ਨਹੀਂ ਮੈਂ ਬਣਾ ਸਕਿਆ। ਹੁਣ ਮੈਂ ਤੁਹਾਨੂੰ ਦਿਖਾਉਣਾ ਆ। ਬਾਕੀ ਝੋਨੇ ਝੂਨੇ ਤੇ ਹੁਣ ਨਿਸਰਨ ਲੱਗ ਪਿਆ ਤੇ ਨਿਸਰ ਗਿਆ। ਇਹ ਹੈਗਾ ਆ ਚਾਚੇ ਦਾ ਝੋਨਾ, ਕਾਫੀ ਭਾਰਾ ਆ ਤੇ ਨਿਸਰ ਗਿਆ ਆ। ਤੇ ਮੋਟਰ ਬੰਦ ਕਰਨ ਆਏ ਆ ਸਾਬੀ ਵਾਲੀ ਤੇ ਆਪਣੀ ਮੋਟਰ ਚਲਾਉਣੀ ਆ। ਤੇ ਦਿਖਾਉਨੇ ਆ ਦਰਿਆ ਦਾ ਨਜ਼ਾਰਾ ਦਿਖਾਉਨੇ ਤੁਹਾਨੂੰ। ਫਿਲਹਾਲ ਪਾਣੀ ਕਾਫੀ ਵਧਿਆ ਆ ਰਾਤ ਦਾ, ਪਤਾ ਨਹੀਂ ਵੀ ਜ਼ਿਆਦਾ ਵਧ ਗਿਆ ਹੋਵੇ। ਕੱਲ੍ਹ ਸ਼ਾਮੀਂ ਉੱਦਾਂ ਕਮਾਦਾਂ ਦੇ ਵਿੱਚ ਤਾਂ ਨਹੀਂ ਵੜਿਆ, ਪਰ ਹੁਣ ਦੇਖਣਾ ਪੈਣਾ ਜਾ ਕੇ, ਦਿਖਾਉਨੇ ਤੁਹਾਨੂੰ। ਬਾਕੀ ਮਾਰ ਲਓ ਝਾਤੀ। ਬੱਲੇ, क्या हाल चाल है तुम्हारा?
ठीक है भाजी।
क्या कर रहे हो?
गन्ना बांध रहे।
गन्ना बांध रहे हो? Very good. किसके बैठे हो?
ਉਹਦੇ ਬੰਨ੍ਹਣ ਨੇ ਗੰਨਾ?
ਸਤਨਾਮ ਜੀ।
ਕੀ ਰੇਟ ਸ਼ੇਟ ਕੀ ਨਿਕਲਿਆ ਗੰਨੇ ਦਾ ਯਾਰ ਬੰਨ੍ਹਣ ਦਾ?
2000।
2000? ਮੇਰਾ ਵੀ ਬੰਦ ਹੋ ਗਿਆ, 1.5 ਕਿੱਲਾ ਹੈਗਾ ਜੀ। ਕਿੱਲਾ ਬੰਦ ਹੈ?
ਬੰਦ ਹੈ। रुकना पड़ेगा 4-5 दिन।
4-5 ਦਿਨ?
ਤੇ ਰੁਕ ਜਾ, 4-5 ਦਿਨ ਨੂੰ ਕਿਹੜੀ ਗੱਲ ਆ।
छोटा तो है, छोटा को बना के बांधने वाला हो गया।
ਬੰਨ੍ਹਣੇ ਹੋ ਗਿਆ, 95 ਆ, ਤੈਨੂੰ ਪਤਾ ਚੌੜਾ ਚੌੜਾ ਹੋ ਜਾਂਦਾ ਉੱਪਰ ਜਿਹਦੇ ਪੱਤੇ ਚੌੜੇ ਚੌੜੇ ਜਿਹੇ ਹੁੰਦੇ।
अच्छा, अच्छा।
ਚਲੀਏ ਫਿਰ ਸਾਬੀ? ਚੱਲ ਯਾਰ ਮਾਰ ਕਿੱਕ ਫੇਰ, ਉਧਰ ਦਰਿਆ ਵੱਲ ਵੀ ਗੇੜਾ ਕੱਢਣਾ, ਆਪਣੀ ਮੋਟਰ ਚਲਾਈਏ ਮਾੜੀ ਜਿਹੀ ਪਹਿਲਾਂ।
ਸ਼ੰਭੂ ਵੀ ਕਹਿੰਦਾ ਪਿਆ ਸੀ, ਉਹਦਾ ਕੋਈ ਪਤਾ ਨਹੀਂ ਸਾਲੇ ਕਿਹੜੇ ਵੇਲੇ ਪੀ ਲੈਣੀ ਆ।
ਆਹ ਇਹ ਬੰਦ ਨਹੀਂ ਕਰਦਾ ਪਿਆ ਮੋਟਰ ਯਾਰ, ਇਹਨੇ ਪਾਣੀ ਫੇਰ ਖੜ੍ਹਾ ਰੱਖਿਆ ਆ ਸਾਬੀ।
ਬਸ ਏਦਾਂ ਹੀ ਇਹਨੇ ਕਾਲੂ ਕੂਲੂ ਪਾ ਲੈਣੀ ਹੁਣ।
ਝੋਨਾ ਤੇ ਇਹਦਾ ਵਾਹਵਾ ਆ ਤੇ ਹੁਣ ਇਹ ਮੇਰੇ ਹਿਸਾਬ ਨਾਲ ਪਾਣੀ ਬੰਦ ਕਰ ਦੇ ਤੇ ਚੰਗੀ ਗੱਲ ਹੀ ਆ। ਚੱਲ ਵੀ ਮਿੱਤਰਾ, ਲਓ ਜੀ ਤੁਹਾਨੂੰ ਦਿਖਾਉਨੇ ਆਂ ਆਪਾਂ ਦਰਿਆ ਦਾ ਮਾਹੌਲ ਚਾਲ। ਕੱਲ੍ਹ ਗਏ ਤਾਂ ਸੀਗੇ ਆਪਾਂ ਦੇਖਣ, ਪਰ ਆਪਾਂ ਵੀਡੀਓ ਨਹੀਂ ਬਣਾਈ, ਕਿਉਂ ਸਾਬੀ? ਤੇ ਅੱਜ ਦਿਖਾਉਨੇ ਆਂ। ਕੱਲ੍ਹ ਤੇ ਪਾਣੀ ਵਧਿਆ ਤੇ ਵਾਹਵਾ ਸੀਗਾ, ਪਰ ਅੱਜ ਜ਼ਿਆਦਾ ਵਧ ਗਿਆ ਹੋਵੇ ਤੇ ਪਤਾ ਨਹੀਂ, ਦੇਖ ਕੇ ਆਉਨੇ ਆਂ ਤੇ ਨਾਲੇ ਦਿਖਾਉਨੇ ਤੁਹਾਨੂੰ ਵੀ।
ਮਿਲਦੇ ਆ ਆਪਾਂ ਜਾ ਕੇ ਦਰਿਆ ਦੇ ਉੱਤੇ। ਸੋ ਹੋਰ ਸੁਣਾਓ, ਠੀਕ ਠਾਕ ਹੋ ਨਾ? ਕਿੱਦਾਂ ਵਲੌਗ? ਹੁਣ ਆਪਾਂ ਤੁਹਾਨੂੰ ਜ਼ਿਆਦਾ ਟਰੈਵਲ ਵਾਲੇ ਵਲੌਗ ਹੀ ਜ਼ਿਆਦਾ ਦਿਖਾਉਣੇ ਆ ਤੇ ਪਿੰਡਾਂ ਵਾਲੇ ਘੱਟ ਦਿਖਾਉਣੇ ਆ। ਜਿੰਨਾ ਚਿਰ ਗੰਨੇ ਗੁੰਨੇ ਦਾ ਕੰਮ ਨਹੀਂ ਆਉਂਦਾ, ਗੰਨਾ ਗੁੰਨਾ ਨਹੀਂ ਢੋਂਦੇ, ਓਨਾ ਚਿਰ ਤੁਰਨ ਫਿਰਨ ਵਾਲੇ ਵਲੌਗ ਦਿਖਾਉਣੇ ਆ। ਆਪਾਂ ਹੁਣ ਜਾਣਾ ਆ, ਕੱਲ੍ਹ ਜਾਂ ਜਾਵਾਂਗੇ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਗੁਰਦੁਆਰਾ, ਉੱਥੇ ਜਾਵਾਂਗੇ, ਨਹੀਂ ਤੇ ਇੱਥੇ ਇੱਕ ਪਾਂਡਵਾਂ ਦਾ ਮੰਦਰ, ਉਹਨੂੰ ਟੇਢਾ ਮੰਦਰ ਵੀ ਕਹਿ ਦਿੰਦੇ, ਉੱਥੇ ਜਾਵਾਂਗੇ। ਉਹ ਕਾਂਗੜੇ ਦੇ ਲਾਗੇ ਆ, ਕਾਂਗੜੇ ਜ਼ਿਲ੍ਹੇ 'ਚ ਪੈ ਜਾਂਦਾ। ਸੋ ਇੱਕ ਦੋ ਦਿਨਾਂ ਦੇ ਵਿੱਚ ਹੀ ਆ ਪ੍ਰੋਗਰਾਮ ਬਣਾਉਣਾ। ਤੇ ਬਸ ਠੀਕ ਆ ਸਾਬੀ, ਇਹ ਡਨ ਕਰਦੇ ਇਹ ਸਾਰਿਆਂ ਨੂੰ ਬੰਦੇ ਆਪਣੇ ਨਾਲ, ਇਹ ਦੋ ਤਿੰਨ ਹੀ ਜਾਣ ਕਰਨਗੇ, ਵਧੀਆ ਆ। ਬਾਕੀ ਦਿਖਾਉਣੇ ਦਰਿਆ ਦਾ ਮਾਹੌਲ ਚਾਲ। ਠੀਕ ਹੈ ਜੀ। ਪਾਣੀ ਆਇਆ ਓਏ, ਉਹ ਵਧਿਆ ਪਾਣੀ ਵੀਰ।
ਪਾਣੀ ਬਹੁਤ ਆ ਯਾਰ।
ਨਹੀਂ, ਵਧਿਆ।
ਦਰਿਆ 'ਚ ਵੜ ਗਿਆ ਓਏ।
ਬਾਬਾ, ਪਾਣੀ ਵਧ ਚੁੱਕਿਆ ਵੀਰ।
ਦਰਿਆ 'ਚ ਵੜ ਗਿਆ, ਕਹਿਣਾ ਕਿ ਗੰਨੇ 'ਚ ਵੜ ਗਿਆ?
ਦਰਿਆ 'ਚ ਨਹੀਂ ਵੜਿਆ, ਗੰਨੇ 'ਚ ਵੜ ਗਿਆ, ਪਰ ਅਜੇ ਤੱਕ ਇਹ ਓਏ ਛੱਡਦੇ ਪਏ ਆ, ਵਧੀ ਜਾਣ ਡਿਆ ਆ।
ਗੱਲਬਾਤ
ਨਹੀਂ ਵਧਿਆ ਯਾਰ, ਵਧਿਆ ਪਾਣੀ। ਕਿਹਦਾ? ਕੌਣ?
ਪਾਣੀ ਕਿੰਨਾ ਮਿੱਟੀ ਵਾਲਾ ਜਿੱਦਾਂ ਨਾ।
ਪਾਣੀ ਯਾਰ ਪਿੱਛੋਂ ਪਹਾੜੀਆਂ ਪਹੂੜੀਆਂ ਚੋਂ, ਹੈਂ? ਪਹਾੜਾਂ ਚੋਂ ਨਿਕਲ ਨਿਕਲ ਕੇ ਆਉਂਦਾ ਤੇ ਮਿੱਟੀ ਖੁਰ ਖੁਰ ਆਉਂਦੀ ਆ।
3 ਕਿਲੋਮੀਟਰ ਲਾਗੇ ਨਹੀਂ ਖਾਣਾ, ਅੱਗੋਂ ਕੋਲ ਫੁੱਟਬਾਲ ਚੱਲ ਜਾਓ।
ਨਹੀਂ ਨਹੀਂ, ਓਦਾਂ ਤਾਂ ਠੀਕ ਆ, ਪਰ ਵਧੀ। ਲਓ ਜੀ, ਪਾਣੀ ਵਧ ਗਿਆ ਆ, ਹੈਂ। ਮੈਂ ਤੁਹਾਨੂੰ ਦਿਖਾ ਦਈਏ। ਸਾਡਾ ਪਿੰਡ ਆ ਤੇ ਪਹਿਲਾਂ ਉਹ ਆਹ ਕਮਾਦ ਕਮੂਦ ਪਿਛਲੀ ਵਾਰੀ ਸਾਰੇ ਹੋ ਗਏ ਸੀ, ਹੈਨਾ? ਆਹ ਪਿਛਲੀ ਵਾਰੀ ਤੇ ਕਮਾਦ ਹੋ ਗਿਆ ਸੀ ਸਾਰਾ ਕੰਮ। ਕਮਾਦ ਨਹੀਂ ਲੱਭਦਾ ਪਿਛਲੀ ਵਾਰੀ ਓਏ।
ਤੇ ਹੁਣ ਵੀ ਕੰਮ ਹੋਣਾ ਸੀ ਤੇ ਮੀਂਹ ਇੱਕ ਪਿਆ ਅੱਜ।
ਤੇ ਲਾ ਦਰਖਤ ਹੀ ਮਾੜੇ ਮਾੜੇ ਲੱਭਦੇ ਸੀ ਉਦੋਂ।
ਐਰਕੀ ਵੀ ਉਹੀ ਕੰਮ ਹੋਣਾ।
ਪਿਛਲੀ ਵਾਰ ਤਾਂ ਸਮੁੰਦਰ ਹੀ ਲੱਗਦਾ ਸੀ। ਲਓ ਜੀ, ਹੁਣ ਤੁਹਾਨੂੰ ਮੈਂ ਆ ਗਿਆ ਮੋਟਰ ਦੇ ਉੱਤੇ। ਆਹ ਟੰਗੀ ਆ ਚਾਬੀ, ਚਾਬੀ ਲਾਹ ਕੇ ਤੇ ਹੁਣ ਚਲਾਉਨੇ ਆ ਆਟੋਮੈਟਿਕ। ਤੇ ਦੇਖੋ ਮੋਟਰ ਤੇ ਆ ਕੇ ਜੋ ਸਕੂਨ ਮਿਲਦਾ, ਸ਼ਹਿਰਾਂ 'ਚ ਕਿੱਥੇ ਸਕੂਨ ਓ। ਹਾਏ ਰੱਬਾ, ਸ਼ਾਂਤੀ। ਹੁਣ ਆਟੋਮੈਟਿਕ ਚਲਾਵਾਂਗੇ। ਸਾਬੀ, ਉੱਤਰ ਮਾੜਾ ਜਿਹਾ।
ਚਲਾ।
ਉੱਤਰ, ਉੱਤਰ, ਉੱਤਰ ਤਾਂ ਸਹੀ।
ਹੋ ਜਾ ਹਾਂ ਯਾਰ, ਕੀ ਹੋਣ ਲੱਗਾ?
ਓਏ ਉੱਤਰ ਤੇ ਸਹੀ ਮਾੜਾ ਜਿਹਾ, ਮੈਂ ਡਰਪੋਕ ਬੰਦਾ ਯਾਰ, ਤੈਨੂੰ ਪਤਾ। ਹੈਂ? ਓਏ ਚੱਲਾਂ, ਚਲਾਉਣ ਲੱਗਾ ਆ ਮੈਂ ਤਾਂ ਤੈਨੂੰ ਉਦਾਂ ਹੀ ਕਹਿਣ ਡਿਆ, ਰੁਕ ਜਾ, ਪਹਿਲਾਂ ਮੈਂ ਦੇਖ ਲਵਾਂ ਕੀ ਹਿਸਾਬ ਕਿਤਾਬ ਆ।
ਉਹ ਸਿਲੰਡਰ ਵੀ ਤਾਂ ਰੱਖ ਕੇ ਲੈ ਚੱਲੀਏ।
ਆਹੋ, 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 ਆਹੋ ਯਾਰ, ਸਿਲੰਡਰ ਵੀ ਲੈ ਚੱਲਦੇ ਆ। ਲਓ ਜੀ, ਛੱਡ ਦਿੰਨੇ ਆ ਪਾਣੀ। ਤੇ ਸੰਤਰੇ ਵਾਹਵਾ ਲੱਗੇ ਆ।
ਇੱਕ ਤੇ ਆਹ ਦਿਨਾਂ 'ਚ ਨਾ ਕਈ ਕੁਝ ਦੇਖ ਕੇ ਲੰਘਣਾ ਪੈਂਦਾ ਵੀ ਬਰਸਾਤ ਨੂੰ। ਬੰਦੇ ਨੇ ਮੈਨੂੰ ਡਰਾਤਾ ਆ, ਮੈਂ ਨਹੀਂ ਹੁਣ ਜਾਣਾ ਅੰਦਰ। ਚੱਲ ਚਲਾ ਓਏ ਆਟੋਮੈਟਿਕ, ਮੈਂ ਨਹੀਂ ਜਾਣਾ ਅੰਦਰ, ਚਲਾ। ਲਓ ਜੀ, ਕਰਤਾ ਔਨ ਤੇ ਚੱਲੀਏ ਆਪਾਂ। ਕਮਾਦ ਕਮੂਦ ਬੰਨ੍ਹਤੇ ਆ ਲੋਕਾਂ ਨੇ। ਉਹ ਰੱਖ ਦੇ ਅੰਦਰ, ਉਹ ਨਿਕਲ ਗਈ ਬਾਹਰ, ਰੱਖ ਦੇ ਅੰਦਰ। ਚੱਲ ਵੀ ਮਿੱਤਰਾ, ਸਿਲੰਡਰ ਇਹ ਨਾ ਠੀਕ ਕਰਾਉਣ ਲਈ ਦੇਣਾ ਕਿਸੇ ਨੂੰ, ਖਰਾਬ ਹੋ ਗਿਆ ਆ।
ਚਾਹ ਪਾਣੀ ਬੰਦ ਹੋਇਆ ਪਿਆ।
ਤੇ ਚਾਹ ਪਾਣੀ ਤੇ ਚਲੋ ਕੀ ਕਿਸੇ ਬੰਦੇ ਨੂੰ ਚਾਹੀਦਾ ਆ, ਤੇ ਮੈਂ ਕਿਹਾ ਚੱਲ ਦੇ ਦਿੰਦੇ ਆ 2-4 ਦਿਨ। ਕੋਈ ਕਹਿੰਦਾ ਆਪਾਂ ਧਰਨਾ ਕਰਨਾ ਇੱਥੇ।
ਚਾਬੀ ਫੜ ਲੈ।
ਸੁੱਖ ਵਿਲਾਸ ਹੀ ਭਰਾਵਾ, ਮੋਟਰ ਸੁੱਖ ਵਿਲਾਸ ਹੀ ਹੁੰਦੀ ਆ। ਕਿਹੜਾ ਕਿਹੜਾ ਮੰਨਦਾ ਵੀ ਸੁੱਖ ਵਿਲਾਸ ਤੋਂ ਵਧੀਆ ਮੋਟਰ? ਮੋਟਰ ਦੀ ਫੀਲਿੰਗ ਸੁੱਖ ਵਿਲਾਸ ਤੋਂ ਵੀ ਵਧੀਆ ਹੀ ਆ। ਜਿਹੜਾ ਇੱਥੇ ਜ਼ਿਮੀਂਦਾਰ ਨੂੰ ਚੈਨ ਆ ਜਾਂਦਾ ਨਾ, ਉਹ ਕਿਸੇ ਹੋਟਲਾਂ 'ਚ, ਕਿਸੇ ਮੇਰੇ ਹਿਸਾਬ ਨਾਲ ਬਾਹਰਲੇ ਦੇਸ਼ਾਂ 'ਚ ਵੀ ਨਹੀਂ ਆਉਂਦਾ। ਠੀਕ, ਚਾਬੀ ਲੈ ਆ, ਇੱਥੇ ਰਹਿਣ ਦਿੰਦੇ ਯਾਰ ਚਾਬੀ।
ਉਹ ਚੇਤਾ ਭੁੱਲਿਆ ਤੇ ਬੰਦਾ।
ਹੋਰ ਕੀ। ਉਹ ਭਰਾਵਾ ਮੈਂ ਤੇ ਰਹਿਣ ਦੇਣਾ ਇੱਥੇ, ਡੈਡੀ ਲੈ ਜਾਂਦੇ ਆ ਫੇਰ। ਮੈਂ ਚਲ ਮੋੜ ਲਾ।